ਜਿਹੜੇ ਸੂਬਿਆਂ ਨੂੰ ਡਰਿਲ ਦੇ ਆਦੇਸ਼ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਜੰਮੂ ਕਸ਼ਮੀਰ, ਪੰਜਾਬ, ਗੁਜਰਾਤ, ਰਾਜਸਥਾਨ ਸ਼ਾਮਿਲ ਨੇ। ਇਸ ਡਰਿਲ ਦੇ ਵਿੱਚ ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲੇ ਸਾਇਰਨ ਵਜਾਏ ਜਾਣਗੇ। ਹਮਲੇ ਦੇ ਸਮੇਂ ਆਪਣੀ ਸੁਰੱਖਿਆ ਕਰਨ ਦੀ ਪ੍ਰੈਕਟਿਸ ਕਰਵਾਈ ਜਾਵੇਗੀ। ਇਸ ਮੌਕ ਡਰਿਲ ਦੇ ਵਿੱਚ ਆਮ ਲੋਕ ਅਤੇ ਵਿਦਿਆਰਥੀ ਸ਼ਾਮਲ ਹੋਣਗੇ, ਜਿਨ੍ਹਾਂ ਤੋਂ ਇਲਾਵਾ ਬਲੈਕਆਊਟ ਦੀ ਸਥਿਤੀ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਕਿਸੇ ਥਾਂ ਨੂੰ ਫੌਰਨ ਖਾਲੀ ਕਿਵੇਂ ਕਰਨਾ ਹੈ, ਇਹ ਵੀ ਡਰਿਲ ਦਾ ਹਿੱਸਾ ਹੋਵੇਗਾ। ਉੱਥੇ ਸੂਬੇ ਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਇਸ ਆਦੇਸ਼ ਤੋਂ ਪਹਿਲਾਂ ਹੀ ਬਲੈਕਆਊਟ ਦੀ ਰਿਹਰਸਲ ਕਰ ਲਈ ਗਈ ਹੈ। ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਤੇ ਮੁਹੱਲਿਆਂ ਦੇ ਵਿੱਚ ਰਾਤ ਨੌ ਵਜੇ ਤੋਂ ਸਾਢੇ ਨੌ ਵਜੇ ਤੱਕ ਐਤਵਾਰ ਨੂੰ ਬਿਜਲੀ ਬੰਦ ਰੱਖੀ ਗਈ। ਸੜਕਾਂ ਤੇ ਹਰ ਪਾਸੇ ਹਨੇਰਾ ਛਾਇਆ ਰਿਹਾ। ਲਗਾਤਾਰ ਤੀਹ ਮਿੰਟ ਤੱਕ ਹੂਟਰ ਵੱਜਦੇ ਰਹੇ। ਪ੍ਰਸ਼ਾਸਨ ਨੇ ਪਹਿਲਾਂ ਵੀ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਨੂੰ ਕਿਹਾ ਸੀ। ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਵਧਿਆ ਹੈ, ਜਿਸ ਦੀ ਵਜ੍ਹਾ ਨਾਲ ਸਰਹੱਦੀ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਅਲਰਟ ਰਹਿਣ ਨੂੰ ਕਿਹਾ ਗਿਆ ਹੈ। ਫੌਜ ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਮੌਕ ਡਰਿਲ ਕਰ ਰਹੀ ਹੈ। ਤਾਂ ਕਾਬਲੇ ਗੌਰ ਹੈ ਕਿ ਸੱਤ ਤਰੀਕ ਨੂੰ ਆਦੇਸ਼ ਦਿੱਤੇ ਗਏ ਨੇ ਕਿ ਬੁੱਧਵਾਰ ਨੂੰ ਮੌਕ ਡਰਿਲ ਕਰਵਾਓ, ਤਾਂ ਕਿ ਵਾਕਈ ਜੰਗ ਵਰਗੀ ਸਥਿਤੀ ਇਸ ਸਮੇਂ ਬਣ ਰਹੀ ਹੈ। ਦੇਖੋ, ਜਿਹੜੀਆਂ ਬਾਰਡਰ ਸਟੇਟਸ ਨੇ, ਜਿਵੇਂ ਪੰਜਾਬ ਹੈ, ਜੰਮੂ ਕਸ਼ਮੀਰ ਹੈ, ਤੇ ਉਸ ਤੋਂ ਬਾਅਦ ਮੈਂ ਚਾਹੇ ਰਾਜਸਥਾਨ ਦਾ ਜ਼ਿਕਰ ਕਰ ਲਵਾਂ, ਗੁਜਰਾਤ ਵਾਲੇ ਪਾਸੇ ਦਾ ਜ਼ਿਕਰ ਕਰ ਲਵਾਂ, ਤਾਂ ਕਿ ਇੱਥੇ ਕੋਈ ਇਸ ਤਰੀਕੇ ਦਾ ਖਤਰਾ ਹੈ। ਖੈਰ, ਇਹ ਆਮ ਤੌਰ ਤੇ ਵੀ ਕਿਹਾ ਜਾਂਦਾ ਹੈ ਕਿ ਖਤਰਾ ਆਉਣ ਤੋਂ ਪਹਿਲਾਂ ਹੀ ਉਸ ਨੂੰ ਲੈ ਕੇ ਕਦਮ ਚੁੱਕੇ ਜਾਣ ਤਾਂ ਠੀਕ ਹੁੰਦਾ ਹੈ। ਖੈਰ, ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਵਿਨੇਸ਼ ਕਟਾਰੀਆ। ਵਿਨੇਸ਼, ਥੋੜਾ ਜਿਹਾ ਸਮਝਾ ਦਿਓ ਕਿਹੜੇ ਕਿਹੜੇ ਸੂਬਿਆਂ ਨੂੰ ਕਿਹਾ ਗਿਆ ਹੈ। ਪੁਆਇੰਟ ਨੰਬਰ ਦੋ, ਇਸ ਨੂੰ ਲੈ ਕੇ ਆਦੇਸ਼ ਕੀ ਨੇ, ਕਿਹੜੇ ਕਿਹੜੇ ਡਿਪਾਰਟਮੈਂਟ ਇਸ ਦੇ ਵਿੱਚ ਸ਼ਾਮਲ ਹੋਣਗੇ ਔਰ ਪੂਰੀ ਰੂਪਰੇਖਾ ਕੀ ਆਦੇਸ਼ ਦਿੱਤੇ ਗਏ ਨੇ, ਜੇ ਤੁਹਾਡੇ ਕੋਲ ਜਾਣਕਾਰੀ ਹੋਵੇ ਵਿਨੇਸ਼।
ਗੌਰਵ, ਦੇਖੋ, ਜੇ ਸਪੈਸੀਫਿਕਲੀ ਆਪਾਂ ਗੱਲ ਕਰੀਏ ਤਾਂ ਜਿਹੜੇ ਸਰਹੱਦੀ ਸੂਬੇ ਹੈ ਉਹਨਾਂ ਬਾਰੇ ਜ਼ਿਕਰ ਕੀਤਾ ਗਿਆ ਹੈ। ਉਹਦੇ ਵਿੱਚ ਆਪਾਂ ਜੇ ਉੱਪਰੋਂ ਸ਼ੁਰੂ ਕਰੀਏ ਤਾਂ ਜੰਮੂ ਕਸ਼ਮੀਰ ਹੋ ਗਿਆ, ਪੰਜਾਬ ਹੋ ਗਿਆ, ਓਬਵੀਅਸਲੀ ਆਪਾਂ ਪੰਜਾਬ 'ਚ ਬੈਠੇ ਹਾਂ ਤੇ ਆਪਾਂ ਨੂੰ ਪਤਾ ਸਰਹੱਦੀ ਸੂਬਾ ਹੈ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ। ਇਹ ਜਿਹੜੇ ਪਾਕਿਸਤਾਨ ਨਾਲ ਜਿਨ੍ਹਾਂ ਦੀ ਬਾਉਂਡਰੀ ਲੱਗਦੀ ਹੈ, ਇਹ ਸੂਬਿਆਂ ਦਾ ਬਕਾਇਦਾ ਜ਼ਿਕਰ ਕੀਤਾ ਗਿਆ ਹੈ ਕਿ ਇਹਨਾਂ ਨੇ ਇਹ ਜਿਹੜੀ ਮੌਕ ਡਰਿਲ ਹੈ, ਇਹ ਜਿਹੜੀ ਪ੍ਰੈਕਟਿਸ ਹੈ, ਉਸ ਨੂੰ ਅੰਜਾਮ ਦੇਣਾ ਹੈ ਸੱਤ ਤਰੀਕ ਨੂੰ। ਗੌਰਵ, ਤੁਹਾਨੂੰ ਪਤਾ ਹੈ ਕਿ ਫਿਰੋਜ਼ਪੁਰ ਵਿੱਚ ਵੀ ਜਿਹੜੀ ਹੈ ਕੱਲ ਰਾਤੀ ਇੱਕ ਮੌਕ ਡਰਿਲ ਹੋਈ ਸੀ ਹਾਫ ਐਨ ਆਰ ਦੀ। ਉਸ ਦੇ ਵਿੱਚ ਜਿਹੜਾ ਬਕਾਇਦਾ ਪਹਿਲਾਂ ਐਡਵਾਈਜ਼ਰੀ ਜਾਰੀ ਹੋਈ ਸੀਗੀ ਫਿਰੋਜ਼ਪੁਰ ਕੈਂਟ ਬੋਰਡ ਵੱਲੋਂ, ਤੇ ਉਸ ਤੋਂ ਬਾਅਦ ਇਹ ਜਿਹੜੀ ਮੌਕ ਡਰਿਲ ਕੀਤੀ ਗਈ ਸੀ ਪੂਰੇ ਕੈਂਟੋਨਮੈਂਟ ਵਿੱਚ ਫਿਰੋਜ਼ਪੁਰ ਵਿੱਚ। ਇਸ ਤੋਂ ਇਲਾਵਾ ਗੌਰਵ, ਇੱਕ ਹੋਰ ਬੜੀ ਇੰਪੋਰਟੈਂਟ ਇੰਪੋਰਟੈਂਟ ਜਾਣਕਾਰੀ ਹੈ ਕਿ ਜਿਹੜੇ ਸਾਇਰਨ ਵੱਜਦੇ ਹੁੰਦੇ ਹੈ, ਜਦੋਂ ਆਪਾਂ ਅਕਸਰ ਦੇਖਦੇ ਹਾਂ ਵੀ ਕੋਈ ਐਮਰਜੈਂਸੀ ਹੁੰਦੀ ਹੈ, ਕੋਈ ਫਾਇਰ ਇਨਸੀਡੈਂਟ ਹੋ ਜਾਂਦਾ, ਤਾਂ ਉਦੋਂ ਸਾਇਰਨ ਵੱਜਦੇ ਹੁੰਦੇ ਹੈ, ਤੇ ਇਹ ਇਹ ਵੀ ਜ਼ਿਕਰ ਕੀਤਾ ਹੋਇਆ ਵੀ ਉਸ ਤਰੀਕੇ ਨਾਲ ਜਿਹੜੇ ਸਾਇਰਨ ਹੈ ਉਹ ਵਜਾਏ ਜਾਣ, ਤੇ ਜਿਹੜੇ ਸਿਵਿਲੀਅਨਸ ਹੈ, ਸਟੂਡੈਂਟਸ ਹੈ, ਡਿਫੈਂਸ ਐਕਸਪਰਟ ਹੈ, ਜਿਹੜੇ ਵੀ ਉੱਥੇ ਆਮ ਲੋਕ ਹੁੰਦੇ ਆ ਸਾਰੇ, ਭਾਵੇਂ ਸਿਵਿਲੀਅਨ ਹੋਣ ਭਾਵੇਂ ਸਟੂਡੈਂਟਸ ਹੋਣ, ਖਾਸ ਕਰਕੇ ਉਹਨਾਂ ਨੂੰ ਬਕਾਇਦਾ ਇਸ ਦੀ ਟ੍ਰੇਨਿੰਗ ਦਿੱਤੀ ਜਾਵੇ ਕਿ ਜਦੋਂ ਇਸ ਟਾਈਪ ਦਾ ਕੋਈ ਇਵੈਂਟ ਹੋ ਜੇ, ਕੋਈ ਹੋਸਟਾਈਲ ਅਟੈਕ ਹੋ ਜੇ, ਉਸ ਤੋਂ ਕਿਵੇਂ ਬਚਣਾ ਹੈ, ਉਸ ਟਾਈਪ ਦੀ ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਜਾਵੇ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦਾ ਦੇਸ਼ ਵਿੱਚ ਮਾਹੌਲ ਚੱਲ ਰਿਹਾ, ਜਿਸ ਤਰੀਕੇ ਦੀਆਂ ਐਕਟੀਵਿਟੀਜ਼ ਹੋ ਰਹੀ ਹੈ, ਉਸ ਦੇ ਮੱਦੇਨਜ਼ਰ ਇਹ ਪ੍ਰੈਕਟਿਸ ਆਪਣੇ ਆਪ ਵਿੱਚ ਹੀ ਬਹੁਤ ਅਹਿਮ ਮੰਨੀ ਜਾ ਰਹੀ ਹੈ। ਜੀ ਗੌਰਵ।
ਚਲੋ ਸ਼ੁਕਰੀਆ ਅਵਨੇਸ਼, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਡੈਫੀਨਿਟਲੀ ਇੱਕ ਬਹੁਤ ਵੱਡੀ ਖਬਰ ਹੈ ਜਿਸ ਤਰੀਕੇ ਦੇ ਨਾਲ ਆਦੇਸ਼ ਦਿੱਤੇ ਗਏ ਨੇ। ਪੰਜਾਬ ਪੰਜਾਬ ਕਿਉਂਕਿ ਬਿਲਕੁਲ ਬਾਰਡਰ ਸਟੇਟ ਹੈ, ਉਸ ਤੋਂ ਬਾਅਦ ਜੇ ਐਂਡ ਕੇ ਦੇ ਰਾਜਸਥਾਨ ਦਾ ਮੈਂ ਆਲਰੇਡੀ ਜ਼ਿਕਰ ਕਰ ਰਿਹਾ ਹਾਂ। ਪਰ ਜਦੋਂ ਛੱਬੀ ਗਿਆਰਾਂ ਦਹਿਸ਼ਤਗਰਦੀ ਹਮਲਾ ਹੋਇਆ ਦੇਸ਼ ਦੇ ਉੱਤੇ, ਹਾਲਾਤ ਬਹੁਤ ਉਸ ਸਮੇਂ ਵੀ ਦੋਵੇਂ ਦੇਸ਼ਾਂ ਦੇ ਵਿਚਾਲੇ ਤਣਾਅ ਵਾਲੇ ਬਣ ਗਏ ਸੀ। ਇਨਫੈਕਟ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਪੁਲਵਾਮਾ ਅਟੈਕ ਹੋਇਆ, ਉਸ ਸਮੇਂ ਵੀ ਦੋਵੇਂ ਦੇਸ਼ਾਂ ਦੇ ਵਿਚਾਲੇ ਜਿਹੜੇ ਰਿਲੇਸ਼ਨਸ ਨੇ ਇਸ ਤਰੀਕੇ ਨਾਲ ਬਹੁਤ ਤਲਖ ਹੋ ਗਏ ਸੀ, ਪਰ ਇਸ ਤਰੀਕੇ ਨਾਲ ਮੌਕ ਡਰਿੱਲ ਦੇ ਆਦੇਸ਼ ਨਹੀਂ ਦਿੱਤੇ ਗਏ ਸੀ। ਤਾਂ ਇਸ ਨੂੰ ਕੀ ਸਮਝਿਆ ਜਾਵੇ ਜਾਂ ਕਿਸ ਤਰੀਕੇ ਨਾਲ ਇਸ ਨੂੰ ਦੇਖਿਆ ਜਾਵੇ ਕਿ ਸਥਿਤੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਹੋਏਗੀ, ਕਿ ਵਾਕਈ ਭਾਰਤ ਸਰਕਾਰ ਇਹ ਸੋਚ ਰਹੀ ਹੈ ਕਿ ਕੋਈ ਵੱਡਾ ਐਕਸ਼ਨ ਕਰਨ ਦੀ ਇਸ ਸਮੇਂ ਜ਼ਰੂਰਤ ਹੈ, ਤਿਆਰੀ ਕੀਤੀ ਜਾ ਰਹੀ ਹੈ? ਖੈਰ ਕੁੱਲ ਮਿਲਾ ਕੇ ਇਹ ਇਹ ਇੱਕ ਅਹਿਮ ਤੇ ਵੱਡੀ ਖਬਰ ਹੈ। ਤੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਸ ਸਮੇਂ ਜਿਹੜੇ ਬਲੈਕਆਊਟ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਕਿਉਂਕਿ ਉਮੀਦ ਕੀਤੀ ਜਾ ਰਹੀ ਹੈ ਕਿ ਜੇ ਬਲੈਕਆਊਟ ਹੈ ਤਾਂ ਡੈਫੀਨਿਟਲੀ ਰਾਤ ਦੇ ਸਮੇਂ ਨੌ ਦਸ ਵਜੇ ਦੇ ਆਸ-ਪਾਸ ਹੋਏਗਾ। ਔਰ ਇਹ ਸੱਤ ਤਰੀਕ ਨੂੰ ਯਾਨੀ ਕਿ ਬੁੱਧਵਾਰ ਨੂੰ ਸਾਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਹੋ ਸਕਦਾ ਪੂਰੇ ਪੰਜਾਬ ਦੇ ਵਿੱਚੋਂ ਬਲੈਕਆਊਟ ਕਰਕੇ ਇਹ ਚੀਜ਼ ਦੇਖਣ ਨੂੰ ਮਿਲੇ ਕਿ ਪੂਰਾ ਜਿਹੜਾ ਬਲੈਕਆਊਟ ਕਰਕੇ ਇਹ ਮੌਕ ਡਰਿੱਲ ਕੀਤੀ ਜਾ ਰਹੀ ਹੈ। ਇਹ ਜਿਹੜੀਆਂ ਤਸਵੀਰਾਂ ਨੇ ਇਹ ਚਾਰ ਮਈ ਦੀਆਂ, ਯਾਨੀ ਐਤਵਾਰ ਦੀਆਂ, ਰਾਤ ਨੌ ਤੋਂ ਸਾਢੇ ਨੌ ਦੇ ਵਿਚਾਲੇ ਜਦੋਂ ਚਾਰ ਮਈ ਨੂੰ ਫਿਰੋਜ਼ਪੁਰ ਦੇ ਵਿੱਚ ਬਲੈਕਆਊਟ ਕੀਤਾ ਗਿਆ। ਬਿਲਕੁਲ ਤੁਹਾਨੂੰ ਕੁਝ ਨਜ਼ਰ ਨਹੀਂ ਆ ਰਿਹਾ, ਕੁਝ ਕੁਝ ਲਾਈਟਾਂ ਤੁਹਾਨੂੰ ਜ਼ਰੂਰ ਜਗਦੀਆਂ ਹੋਈਆਂ ਨਜ਼ਰ ਆ ਰਹੀਆਂ ਹੋਣਗੀਆਂ। ਬਿਲਕੁਲ ਬਲੈਕਆਊਟ ਪੂਰੇ ਸ਼ਹਿਰ 'ਚ ਕਰ ਦਿੱਤਾ ਗਿਆ ਸੀ। ਕੁਝ ਇਸ ਤਰੀਕੇ ਦੀ ਬਲੈਕਆਊਟ ਵਰਗੀ ਮੌਕ ਡਰਿੱਲ ਦੇਖਣ ਨੂੰ ਮਿਲੇਗੀ ਬੁੱਧਵਾਰ ਨੂੰ। ਮੇਰੇ ਸਹਿਯੋਗੀ ਸਾਡੇ ਨਾਲ ਮਨਦੀਪ ਕੁਮਾਰ ਜੁੜ ਰਹੇ ਨੇ ਫਿਰੋਜ਼ਪੁਰ ਤੋਂ। ਮਨਦੀਪ, ਥੋੜ੍ਹਾ ਜਿਹਾ ਦੱਸੋ ਚਾਰ ਮਈ ਨੂੰ ਜੋ ਕੁਝ ਹੋਇਆ ਜਾਂ ਪੂਰੀ ਮੌਕ ਡਰਿੱਲ ਜੋ ਹੋਈ ਉਹ ਕਿਵੇਂ ਹੋਈ ਸੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸੀ, ਕਿਉਂਕਿ ਸੱਤ ਮਈ ਨੂੰ ਦੁਬਾਰਾ ਮੌਕ ਡਰਿੱਲ ਹੋਣ ਜਾ ਰਹੀ ਹੈ, ਹੋ ਸਕਦਾ ਹੈ ਫਿਰੋਜ਼ਪੁਰ 'ਚ ਵੀ ਹੋਵੇ। ਮਨਦੀਪ।
ਹਾਂ ਬਿਲਕੁਲ ਗੌਰਵ, ਜੇ ਗੱਲ ਕਰੀਏ ਤਾਂ ਮੌਕ ਡਰਿਲ ਕੱਲ ਫਿਰੋਜ਼ਪੁਰ ਦੇ ਨੌ ਤੋਂ ਸਾਢੇ ਨੌ ਵਜੇ ਕੈਂਟ ਏਰੀਆ ਸੀਗਾ, ਜਿਹੜਾ ਕੰਟੋਨਮੈਂਟ ਏਰੀਆ, ਉਸ ਦੇ ਵਿੱਚ ਕੀਤੀ ਗਈ ਫਿਰੋਜ਼ਪੁਰ ਛਾਉਣੀ ਦੇ ਵਿੱਚ, ਔਰ ਅੱਧੇ ਘੰਟੇ ਦੇ ਲਈ ਬਿਲਕੁਲ ਬਲੈਕ ਆਊਟ ਕੀਤਾ ਗਿਆ, ਲਾਈਟਾਂ ਬੰਦ ਕਰ ਦਿੱਤੀਆਂ ਗਈਆਂ ਔਰ ਬਿਜਲੀ ਦੀ ਸਪਲਾਈ ਬੰਦ ਕਰ ਦਿੱਤੀ ਗਈ। ਤੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਆਪਣੇ ਜਨਰੇਟਰ ਔਰ ਇਨਵਰਟਰ ਬਿਲਕੁਲ ਬਾਹਰ ਦੀਆਂ ਜਿਹੜੀਆਂ ਲਾਈਟਾਂ ਉਸ ਤੋਂ ਬੰਦ ਰੱਖਣ, ਕਿਉਂਕਿ ਬਲੈਕ ਆਊਟ ਦਾ ਮਤਲਬ ਹੈ ਬਿਲਕੁਲ ਕਾਲਾ ਸ਼ਾਹ ਹੋ ਜਾਣਾ। ਔਰ ਜੇਕਰ ਗੌਰਵ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ, ਜੇਕਰ ਹੁਣ ਬੁੱਧਵਾਰ ਦੀ ਤਰੀਕ ਰੱਖੀ ਗਈ ਹੈ, ਕਿਤੇ ਨਾ ਕਿਤੇ ਨਵੀਂ ਜਨਰੇਸ਼ਨ ਹੈ, ਨਵੀਂ ਯੁੱਗ ਹੈ, ਉਸ ਦੇ ਵਿੱਚ ਇਹ ਸਮਝਾਉਣਾ ਜ਼ਰੂਰੀ ਹੈ ਕਿ ਬਲੈਕ ਆਊਟ ਦਾ ਮਤਲਬ ਕੀ ਹੈ ਔਰ ਬਲੈਕ ਆਊਟ ਦੇ ਵਿੱਚ ਕੀ ਹੁੰਦਾ, ਕੀ ਇਹਤਿਆਤ ਵਰਤਣੇ ਹੁੰਦੇ ਆ। ਘਰ ਦੀ ਲਾਈਟ ਨਹੀਂ ਚਲਾਣੀ ਹੁੰਦੀ ਔਰ ਲਾਈਟ ਜਿਹੜੀ ਹੈ ਘਰ ਦੇ ਵਿੱਚ ਜਲ ਰਹੀ ਹੈ ਜਾਂ ਪੱਖੇ ਚੱਲ ਰਹੇ ਹੈ, ਉਸ ਦੀ ਲਾਈਟ ਘਰ ਤੋਂ ਬਾਹਰ ਨਹੀਂ ਨਿਕਲਣੀ ਚਾਹੀਦੀ। ਇਸ ਤਰ੍ਹਾਂ ਦੇ ਜਿਹੜਾ ਇੱਕ ਕਹਿ ਸਕਦੇ ਹਾਂ ਵੀ ਇੱਕ ਮੌਕ ਡਰਿਲ ਹੈ ਕਿ ਲੋਕਾਂ ਨੂੰ ਪਤਾ ਲੱਗੇ, ਜਾਗਰੂਕ ਹੋਣ ਲੋਕ ਕਿ ਵੀ ਇਸ ਦੇ ਵਿੱਚ ਕੀ ਹੈ, ਕਿਉਂਕਿ ਲਾਈਟ ਜਿਹੜੀ ਆ ਉਹ ਬਲੈਕ ਆਊਟ ਕਈ ਲੋਕਾਂ ਨੂੰ ਨਹੀਂ ਪਤਾ ਕਿ ਪੈਂਹਠ ਤੇ ਇਕਹੱਤਰ ਦੀ ਜੰਗ ਦੇ ਵਿੱਚ ਕਿਸ ਤਰ੍ਹਾਂ ਬਲੈਕ ਆਊਟ ਹੋਇਆ ਔਰ ਕਿਸ ਤਰ੍ਹਾਂ ਲੋਕ ਜਿਹੜੇ ਸੀ, ਜਿਹੜੇ ਦੀਵੇ ਦੀ ਲਾਈਟ ਵੀ ਨੂੰ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੰਦੇ ਸੀਗੇ, ਉਹ ਇੱਕ ਬਲੈਕ ਆਊਟ ਸੀਗਾ। ਹੁਣ ਇੱਕ ਵਾਰ ਜਿਹੜਾ ਇੱਕ ਵਾਰੀ ਬਲੈਕ ਆਊਟ ਹੋਣ ਜਾ ਰਿਹਾ ਹੈ, ਉਹ ਕਿਤੇ ਨਾ ਕਿਤੇ ਨਵੀਂ ਜਨਰੇਸ਼ਨ ਨੂੰ ਇਹ ਸਮਝਾਇਆ ਜਾ ਸਕਦਾ ਜਾਂ ਹੋ ਸਕਦਾ ਕਿ ਜੇਕਰ ਖੁਦਾ ਨਾ ਖਾਸਤਾ ਜੇ ਲੋੜ ਪੈਂਦੀ ਹੈ ਤੇ ਇਸ ਬਲੈਕਆਊਟ ਦੇ ਵਿੱਚ ਕੀ ਹੋ ਸਕਦਾ, ਕਿਸ ਤਰ੍ਹਾਂ ਹੂਟਰ ਵੱਜੇਗਾ, ਕਿਸ ਤਰ੍ਹਾਂ ਜਿਹੜੀਆਂ ਸੁਰੱਖਿਆ ਏਜੰਸੀਆਂ ਚੌਕਸ ਹੋਣਗੀਆਂ ਔਰ ਕਿਸ ਤਰ੍ਹਾਂ ਬਲੈਕਆਊਟ ਦੇ ਵਿੱਚ ਕੀ ਕੀ ਲੋਕਾਂ ਨੂੰ ਕਰਨਾ ਹੋਏਗਾ, ਇਹ ਇੱਕ ਕੀਤਾ ਜਾ ਰਿਹਾ ਹੈ।
ਠੀਕ ਹੈ, ਹੂੰ ਮਤਲਬ ਤੁਸੀਂ ਤੁਸੀਂ ਮੈਂ ਮਨਦੀਪ ਇੱਕ ਛੋਟਾ ਜਿਹਾ ਸਵਾਲ ਜਾਣਨਾ ਚਾਹ ਰਹੇ ਹਾਂ, ਫਿਰੋਜ਼ਪੁਰ ਦੇ ਵਿੱਚ ਖੂਬ ਹੂਟਰ ਵੱਜਦੇ ਰਹੇ ਮਤਲਬ ਜਦੋਂ ਬਲੈਕਆਊਟ ਹੋਇਆ ਸੀ?
ਜੀ ਜੀ ਬਿਲਕੁਲ, ਇਹ ਸਹੀ ਗੱਲ ਹੈ ਕਿ ਜਦੋਂ ਬਲੈਕਆਊਟ ਹੁੰਦਾ ਹੈ ਤੇ ਜਦੋਂ ਨਗਰ ਪਰਿਸ਼ਦ ਜਾਂ ਜਿਹੜੀਆਂ ਕੰਟੋਨਮੈਂਟ ਪਰਿਸ਼ਦ ਹੈ ਉਸ ਦੇ ਵਿੱਚ ਇੱਕ ਹੂਟਰ ਲੱਗਿਆ ਹੁੰਦਾ, ਜਿਹੜਾ ਆਪਤਕਾਲੀਨ ਜਿਹੜੀ ਹੈ ਕਿ ਇੱਕ ਐਮਰਜੈਂਸੀ ਜਿਹੜੀ ਹੈ ਸਾਇਰਨ ਵੱਜਦਾ, ਉਸ ਦੇ ਲਈ ਸਾਇਰਨ ਕਰਦੀ ਹੈ ਔਰ ਦੱਸਦੀ ਹੈ ਲੋਕਾਂ ਨੂੰ ਕਿ ਇਹ ਇੱਕ ਐਮਰਜੈਂਸੀ ਸਾਇਰਨ ਹੈ ਔਰ ਲਾਈਟ ਜਿਹੜੀ ਬੰਦ ਕੀਤੀ ਗਈ ਹੈ ਉਹ ਐਮਰਜੈਂਸੀ ਕਰਕੇ ਕੀਤੀ ਗਈ ਹੈ।
ਠੀਕ ਹੈ, ਹੂੰ
ਉਹ ਅਲੱਗ-ਅਲੱਗ ਜਿਹੜੀਆਂ ਉਹ ਸੰਦੇਸ਼ ਦਿੰਦੀ ਹੈ ਔਰ ਉਹ ਬਲੈਕਆਊਟ ਤਾਂ ਕੀਤਾ ਜਾਂਦਾ ਹੈ। ਇਸ ਕਰਕੇ ਜਿਹੜਾ ਹੁਣ ਪੰਜਾਬ ਦੇ ਅਲੱਗ-ਅਲੱਗ ਜਿਹੜਾ ਜੀ ਜੀ ਜੀ।
ਠੀਕ ਹੈ ਜੀ, ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਡੈਫੀਨਿਟਲੀ ਤੁਸੀਂ ਕਹਿ ਸਕਦੇ ਹੋ ਕਿ ਇਸ ਤਰੀਕੇ ਦੇ ਆਦੇਸ਼ ਦਿੱਤੇ ਗਏ ਨੇ, ਤਾਂ ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਤਿਆਰ ਰਹਿਣ ਦੇ ਇੱਕ ਤਰੀਕੇ ਨਾਲ ਇਹ ਕੋਸ਼ਿਸ਼ ਹੈ ਜਾਂ ਫਿਰ ਤਿਆਰੀਆਂ ਨੇ। ਪਰ ਉਮੀਦ ਕਰਦੇ ਹਾਂ ਕਿ ਜੰਗ ਨਾ ਲੱਗੇ, ਕਿਉਂਕਿ ਜੰਗ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਵੀ ਮੁਲਕ ਦੇ ਲਈ, ਕਿਸੇ ਵੀ ਸ਼ਹਿਰ ਦੇ ਲਈ, ਕਿਸੇ ਵੀ ਸ਼ਖਸ ਦੇ ਲਈ ਸੁਖਾਵੀਂ ਤਾਂ ਨਹੀਂ ਹੋ ਸਕਦੀ।